ਉਹ Noora Mahi Kalgidhar ਪਾਤਸ਼ਾਹ ਨੇ ਉਹਨੂੰ ਬੱਚਿਆਂ ਦੀ ਖਬਰ ਲੈਣ ਵਾਸਤੇ ਭੇਜਿਆ ਸੀ ਵੀ ਜਾ ਮੇਰੇ ਬੱਚਿਆਂ ਦੀ ਖਬਰ ਲੈ ਕੇ ਆ, ਛੋਟਿਆਂ ਦੇ ਨਾਲ ਕੀ ਕੀ ਬੀਤੀ ਆ।
Waheguru.
ਤੇ ਜਦੋਂ Noora Mahi ਖਬਰ ਲੈ ਕੇ ਗਿਆ ਸੀ ਨਾ ਮਹਾਰਾਜ, ਜਦੋਂ Raikot ਉਹ ਟਾਹਲੀ ਸਾਹਿਬ ਗੁਰਦੁਆਰਾ ਸਤਿਗੁਰੂ ਪਾਤਸ਼ਾਹ ਮਹਾਰਾਜ ਸੁੰਦਰ ਸਥਾਨ ਹੈ, ਜਿੱਥੇ ਮਹਾਰਾਜ ਨੇ ਕਾਹੀ ਦਾ ਬੂਟਾ ਪੁੱਟ ਕੇ ਆਖਿਆ ਸੀ ਵੀ ਇਹ ਜ਼ਾਲਮ ਸਰਕਾਰ ਦੀ ਅਸੀਂ ਜੜ੍ਹ ਪੁੱਟ ਰਹੇ ਹਾਂ। ਤੇ Noora Mahi ਜਦੋਂ ਖਬਰ ਲੈ ਕੇ ਗਿਆ ਨਾ, ਕਈ ਵਾਰਾਂ ਬੰਦਾ ਉਹਦਾ ਗਲ ਇੰਨਾ ਭਰ ਜਾਂਦਾ ਵੀ ਉਹ ਕੋਈ ਗੱਲ ਕਰਨੀ ਚਾਹੁੰਦਾ ਪਰ ਉਹ ਕਰ ਨਹੀਂ ਸਕਦਾ। ਜਦੋਂ ਧਾਹੀਂ ਮਾਰ ਮਾਰ ਕੇ Noora Mahi ਸਾਹਿਬਜ਼ਾਦਿਆਂ ਦੀ ਕਹਾਣੀ ਸੁਣਾ ਰਿਹਾ ਨਾ ਵੀ ਕਿਸ ਤਰ੍ਹਾਂ ਮਹਾਰਾਜ ਤੇਰੇ ਪੁੱਤਰਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ, ਜਦੋਂ ਉਹਨਾਂ ਦੀ ਗੋਡਿਆਂ ਤੱਕ ਨੀ ਗਈ ਤੇ ਜ਼ਾਲਮ ਸਰਕਾਰ ਨੇ ਮਿਸਤਰੀਆਂ ਨੂੰ ਹੁਕਮ ਦਿੱਤਾ ਵੀ ਇੱਟ ਨਾ ਤੋੜੀ ਜਾਵੇ, ਸਰਕਾਰੀ ਖਜ਼ਾਨੇ ਦੀ ਇੱਟ ਆ, ਇਹਨਾਂ ਦੇ ਗੋਟੇ ਤੇ ਗੋਡੇ ਤੇ ਗਿੱਟੇ ਛਾਂਗ ਦਿੱਤੇ ਜਾਣ। ਤੇ ਉਹਨਾਂ ਦੇ ਗੋਡਿਆਂ ਦੇ ਵਿੱਚੋਂ ਲਹੂ ਦੇ ਫੁਹਾਰੇ ਚੱਲਦੇ ਸੀ। ਇਹ ਸਾਰੀ ਕਹਾਣੀ Noora Mahi ਦੱਸ ਰਿਹਾ। ਤੇ ਮਹਾਰਾਜ ਕਹਿਣ ਲੱਗੇ, ਨੂਰਿਆ, ਜਦੋਂ ਮੇਰੇ ਪੁੱਤਰਾਂ ਤੇ ਇਹ ਮੁਸੀਬਤ ਆਈ ਸੀ, ਬੜੇ ਉਮਰਾਂ ਵਿੱਚ ਛੋਟੇ ਸੀ, ਕਿਤੇ ਡੋਲੇ ਤੇ ਨਹੀਂ ਸੀ। ਜੋ ਗੁਰੂ ਗੋਬਿੰਦ ਸਿੰਘ ਨੂਰੇ ਨੂੰ ਪੁੱਛ ਰਿਹਾ ਨਾ, ਉਹ ਸੁਣੀਏ, ਇੱਕ ਇੱਕ ਲਾਈਨ ਸੁਣਨ ਵਾਲੀ ਹੈ, ਦਿਲ ਤੇ ਇਹ ਪੱਥਰ ਰੱਖ ਕੇ ਸੁਣਨ ਵਾਲੀ ਕਹਾਣੀ ਹੈ। ਸੁਣੀਏ ਕਲਗੀਧਰ ਪਾਤਸ਼ਾਹ ਆਪਣੇ ਪੁੱਤਰਾਂ ਦੀ ਕਹਾਣੀ ਕਿਸ ਤਰ੍ਹਾਂ ਕਹਿ ਸੁਣ ਰਹੇ ਬਈ।
ਰੋ ਰੋ ਦੱਸਦਿਆਂ ਹਾਲ ਬੁਰਾ ਸੀ Noora Mahi ਦਾ, ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ। ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ।
ਓ ਜੜ ਪੁੱਟੀ ਗਈ ਭੇਦ ਕੁਝੇ ਦਿਲ ਦੇ ਖੋਲੇ ਨੀ, ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨੀ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨੀ।
ਓਏ ਰੋ ਰੋ ਦੱਸਦਿਆਂ ਹਾਲ ਬੁਰਾ ਸੀ Noora Mahi ਦਾ, ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ। ਸਤਿਗੁਰ ਪੁੱਟਰੇ ਤੀਰ ਨਾਲ ਸੀ ਬੂਟਾ ਕਾਹੀ ਦਾ।
ਓ ਜੜ ਪੁੱਟੀ ਗਈ ਭੇਦ ਕੁਝੇ ਦਿਲ ਦੇ ਖੋਲੇ ਨਹੀਂ, ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਜਦੋਂ ਜਲਾਦਾਂ ਸੱਤ ਫਤਿਹ ਦੇ ਗੋਡੇ ਤੇ ਮਾਰੀ, ਦਸੀ ਕਾਫਿਰ ਉਦੋਂ ਫਤਿਹ ਸਿੰਘ ਚੀਕਦੇ ਨਹੀਂ ਮਾਰੀ। ਦਸੀ ਕਾਫਿਰ ਉਦੋਂ ਫਤਿਹ ਸਿੰਘ ਚੀਕਦੇ ਨਹੀਂ ਮਾਰੀ।
ਓ ਮੇਰੇ ਪੁੱਤ ਮਜਬੂਤ ਨੇ ਦਿਲ ਦੇ ਰੋਜੇ ਬੋਲੇ ਨਹੀਂ, ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਲਾਲਚ ਦਿੱਤੇ ਹੋਣਗੇ ਧਨ ਦੌਲਤ ਤੇ ਹੋਰਾਂ ਦੇ, ਕਿੰਨੇ ਬੋਲ ਪੁਗਾਏ ਨੇ ਮੇਰੇ ਦਸਤੂਰਾਂ ਦੇ, ਕਿੰਨੇ ਬੋਲ ਪੁਗਾਏ ਨੇ ਮੇਰੇ ਦਸਤੂਰਾਂ ਦੇ।
ਹੋ ਐਸੀ ਕਠਨ ਪ੍ਰੀਖਿਆ ਵਿੱਚ ਮੈਂ ਪਹਿਲਾਂ ਤੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਜਾਣਾ ਖਾਨ ਵਜੀਦ ਦੀਆਂ ਮੈਂ ਨੀਤੀਆਂ ਬੁਰੀਆਂ ਨੂੰ, ਜਦੋਂ ਜਲਾਦਾਂ ਤੋੜਾ ਉੱਤੇ ਚਲਾਇਆ ਛੁਰੀਆਂ ਨੂੰ, ਜਦੋਂ ਜਲਾਦਾਂ ਤੋੜਾ ਉੱਤੇ ਚਲਾਇਆ ਛੁਰੀਆਂ ਨੂੰ।
ਓ ਬੋਲ ਚੜਾਂਗੇ ਉਦੋਂ ਐਸੇ ਬੋਲ ਤਾਂ ਬੋਲੇ ਨਹੀਂ।
ਦਸ ਨੂੰ
ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ। ਮੈਂ ਤਾਂ ਕਰਜ਼ਾ ਸਿੱਖ ਕੌਮ ਦਾ ਸਿਰੋਂ ਉਤਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ, ਤਾਈਓ ਤਾਂ ਕਰ ਜੋੜਾ ਜੋੜਾ ਪੁੱਤਰ ਵਾਰਿਆ ਹੈ।
ਹੋ ਸਭ ਉਸ ਦੀ ਰਜ਼ਾ ਵਿੱਚ ਹੋ ਰਿਆ, ਖਿਨ ਵੀ ਓਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਕਿਹੜੀ ਗੱਲੋਂ ਅੱਖਾਂ ਦੇ ਵਿੱਚ ਹੰਝੂ ਭਰਦਾ ਏ, ਹੋ ਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ, ਹੋ ਕੇ ਲੈ ਲੈ ਗੱਲ ਸ਼ਹੀਦਾਂ ਦੀ ਕਿਉਂ ਕਰਦਾ ਏ।
ਹੋ ਸ਼ਹੀਦ ਸਿੰਘਾਂ ਦੇ ਰੋ ਰੋ ਕੇ ਕਦੇ ਗਾਈਏ ਸੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਓਏ ਮਾਰ ਸੀ ਮੈਨੂੰ ਲੜ ਮੌਤ ਨੂੰ ਇੰਦ ਆਵਣਗੇ, ਗੁਰਲਾਲ ਸਿੰਘ ਤੇ ਮੈਂ ਕਵੀਸ਼ਰ ਵਾਰਾਂ ਗਾਵਣਗੇ। ਮਾਨਸੀ ਮੈਨੂੰ ਲਾੜੀ ਮੌਤ ਨੂੰ ਇੰਜ ਵਿਆਵਣਗੇ, ਮਹਿਲ ਸਿੰਘ ਗੁਰ ਲਾਲ ਕਵੀਸ਼ਰ ਵਾਰਾਂ ਗਾਵਣਗੇ, ਮਹਿਲ ਸਿੰਘ ਗੁਰ ਲਾਲ ਕਵੀਸ਼ਰ ਵਾਰਾਂ ਗਾਵਣਗੇ।
ਓ ਬੁਰਜਾਂ ਦੇ ਪਟਵਾਰੀ ਬਹੁਤੇ ਇਤਿਹਾਸ ਫਰੋਲੇ ਨਹੀਂ।
ਨਹੀਂ
ਦੱਸ ਨੂਰਿਆ ਮੌਤ
ਮੌਤ ਵੇਖ ਮੇਰੇ
ਪੁੱਤ ਤਾਂ ਡੋਲੇ ਨਹੀਂ। ਦੱਸ ਨੂਰਿਆ ਮੌਤ ਵੇਖ ਮੇਰੇ ਪੁੱਤ ਤਾਂ ਡੋਲੇ ਨਹੀਂ।
ਨਹੀਂ ਨਹੀਂ
ਪੁੱਤ ਤਾਂ ਡੋਲੇ, ਪੁੱਤ ਤਾਂ ਡੋਲੇ ਨਹੀਂ।
ਨਹੀਂ।